ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਲੁਧਿਆਣਾ ਦੇ ਵਿੱਚ ਜਿੱਥੇ ਲੋਕ ਸਭਾ ਚੋਣਾਂ ਲੈ ਕੇ ਸਿਆਸਤ ਭਖੀ ਹੋਈ ਹੈ, ਉੱਥੇ ਹੀ ਹੁਣ MP ਰਵਨੀਤ ਸਿੰਘ ਬਿੱਟੂ ਲਗਾਤਾਰ ਸਰਗਰਮ ਨਜ਼ਰ ਆ ਰਹੇ ਨੇ। ਲੁਧਿਆਣਾ ਤੋਂ ਕਾਂਗਰਸੀ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੂੰ ਪੁਲਿਸ ਨੇ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ। ਘਰ ਦੇ ਬਾਹਰ ਭਾਰੀ ਪੁਲਿਸ ਫੋਰਸ ਜਿਹੜੀ ਤਾਇਨਾਤ ਕਰ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਨੇ ਇਸ ਸੰਬੰਧੀ ਕੋਈ ਸਪਸ਼ਟੀਕਰਨ ਜਵਾਬ ਜਿਹੜਾ ਨਹੀਂ ਦਿੱਤਾ। ਇਸ ਦੇ ਨਾਲ ਹੀ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਉਹ ਬਿੱਟੂ ਦੇ ਘਰ ਦੇ ਬਾਹਰ ਸੁਰੱਖਿਆ ਲਈ ਜਿਹੜੇ ਖੜੇ ਨੇ। ਪੁਲਿਸ ਨੇ ਬਿੱਟੂ ਦੇ ਘਰ ਦੇ ਬਾਹਰ ਰੱਸਾ ਪਾ ਕੇ ਰਸਤਾ ਜਿਹੜਾ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਹੈ। ਪਰ ਇਸ ਵੇਲੇ ਦੀ ਵੱਡੀ ਖਬਰ ਇਹ ਸਾਹਮਣੇ ਆ ਰਹੀ ਕਿ ਹੁਣ ਜਿਹੜੇ ਬਿੱਟੂ ਨੂੰ ਉਹਨਾਂ ਘਰ ਦੇ ਅੰਦਰ ਨਜ਼ਰਬੰਦ ਕਰ ਦਿੱਤਾ ਗਿਆ। ਸਵੇਰ ਤੋਂ ਹੀ ਜਿਹੜਾ ਉਹ ਘਰ ਤੋਂ ਬਾਹਰ ਜਿਹੜਾ ਨਹੀਂ ਆ ਪਾ ਰਹੇ ਨੇ। ਉੱਥੇ ਦੱਸਦੇ ਕਿ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਨੇ ਵੀ ਦੱਸਿਆ ਕਿ ਮੈਂ ਸ਼ਹਿਰ ਦੇ ਵਿੱਚ ਚੱਲ ਰਹੇ ਪ੍ਰੋਜੈਕਟਾਂ ਨੂੰ ਲੈ ਕੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨਾਲ ਮੁਲਾਕਾਤ ਕਰਨੀ ਸੀ। ਅੱਜ ਸਵੇਰੇ ਜਦੋਂ ਉਹ ਘਰੋਂ ਨਿਕਲਣ ਲੱਗਾ ਤਾਂ ਪੁਲਿਸ ਨੇ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਜਿਹੜਾ ਲੋ- ਰੋਕ ਲਿਆ। ਉੱਥੇ ਸੰਜੇ ਨੇ ਵੀ ਕਿਹਾ ਕਿ ਅੱਜ ਅਸੀਂ ਜਿਨ੍ਹਾਂ ਪ੍ਰੋਜੈਕਟ ਦਾ ਦੌਰਾ ਕੀਤਾ ਉਹ ਕਾਂਗਰਸ ਦੇ ਸਮੇਂ ਸ਼ੁਰੂ ਕੀਤੇ ਹੋਏ ਸਨ, ਸਾਨੂੰ ਉੱਥੇ ਜਾਣ ਤੋਂ ਰੋਕਿਆ ਜਾ ਰਿਹਾ। ਇਸ ਸੰਬੰਧੀ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੋਈ ਵੀ ਇਸ ਦਾ ਜਵਾਬ ਜਿਹੜਾ ਨਹੀਂ ਦਿੱਤਾ। ਉੱਥੇ ਸੰਜੇ ਨੇ ਵੀ ਆਖਿਆ ਕਿ ਇਹ ਸਰਕਾਰ ਦਾ ਗਲਤ ਰਵੱਈਆ, ਬਿਨਾਂ ਕਿਸੇ ਕਾਰਨ ਘਰੋਂ ਬਾਹਰ ਨਿਕਲਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਨੇ ਵੀ ਆਖਿਆ ਕਿ ਇਸ ਪ੍ਰੋਜੈਕਟ ਨੂੰ ਦੇਖਣ ਲਈ ਆਮ ਲੋਕ ਵੀ ਜਾ ਸਕਦੇ ਨੇ, ਪਰ ਅਜਿਹੀ ਨਜ਼ਰਬੰਦੀ ਪੂਰੀ ਤਰ੍ਹਾਂ ਗਲਤ ਹੈ। ਉਹਨਾਂ ਨੇ ਕਿਹਾ ਕਿ ਮੰਗਲਵਾਰ ਨੂੰ ਜਦੋਂ ਉਹ ਬਿੱਟੂ ਦੇ ਘਰ ਪਹੁੰਚਿਆ ਤਾਂ ਪੰਦਰਾਂ ਮਿੰਟ ਬਾਅਦ ਹੀ ਬਾਹਰ ਪੁਲਿਸ ਫੋਰਸ ਵੱਲੋਂ ਜਿਹੜਾ ਨਾਕਾਬੰਦੀ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਬੋਲਦੇ ਹੋਏ ਰਵਨੀਤ ਸਿੰਘ ਬਿੱਟੂ ਨੇ ਵੀ ਆਖਿਆ ਕਿ ਆਪ ਸਰਕਾਰ ਦੇ ਇਹ ਗਲਤ ਦਾਦਾਗਿਰੀ ਹੈ, ਉਹ ਡਰਨ ਵਾਲੇ ਨਹੀਂ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਰਾਘਵ ਚੱਢਾ ਦੇ ਕਾਰਨ ਹੀ ਉਹਨਾਂ ਨੂੰ ਘਰ ਦੇ ਵਿੱਚ ਜਿਹੜਾ ਨਜ਼ਰਬੰਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਿੰਨੇ ਦਿਨ ਲਈ ਉਹਨਾਂ ਨੂੰ ਨਜ਼ਰਬੰਦ ਕਰੋਗੇ? ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਅੱਜ ਰੋਕਿਆ ਜਾਵੇਗਾ ਤਾਂ ਉਹ ਕੱਲ੍ਹ ਉਹਨਾਂ ਪ੍ਰੋਜੈਕਟਾਂ ਵਾਲੀ ਥਾਂ ਤੇ ਜਾ ਕੇ ਜਾਇਜ਼ਾ ਜਿਹੜਾ ਜ਼ਰੂਰ ਲੈਣਗੇ। ਉਹਨਾਂ ਨੇ ਵੀ ਆਖਿਆ ਕਿ ਉਹਨਾਂ ਦੀ ਬਿਰਧ ਮਾਤਾ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਕੇਜਰੀਵਾਲ ਤੇ ਰਾਘਵ ਚੱਢਾ ਨੂੰ ਲੁਧਿਆਣਾ ਨਾ ਵੜਨ ਦੀ ਗੱਲ ਵੀ ਜਿਹੜੀ ਆਖ ਦਿੱਤੀ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਡਰੀ ਹੋਈ ਹੈ ਤੇ ਬਾਰ-ਬਾਰ ਉਹਨਾਂ ਨੂੰ ਘਰ ਦੇ ਅੰਦਰ ਜਿਹੜਾ ਨਜ਼ਰਬੰਦ ਕੀਤਾ ਜਾ ਰਿਹਾ। ਉੱਥੇ ਦੱਸ ਦਈਏ ਕਿ ਪਿਛਲੀ ਦਿਨੀ ਨਗਰ ਨਿਗਮ ਦੇ ਵਿੱਚ ਕਈ ਮੁੱਦਿਆਂ ਨੂੰ ਲੈ ਕੇ ਕਾਂਗਰਸੀ MP ਰਵਨੀਤ ਸਿੰਘ ਬਿੱਟੂ ਸਮੇਤ ਕਈ ਕਾਂਗਰਸੀ ਵਿਧਾਇਕਾਂ ਵੱਲੋਂ ਜਿਹੜਾ ਹੰਗਾਮਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਖਿਲਾਫ ਕੇਸ ਵੀ ਜਿਹੜਾ ਦਰਜ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਨੂੰ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ ਤੋਂ ਰੱਖਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਜ਼ਮਾਨਤ ਅਦਾਲਤ ਵੱਲੋਂ ਦੇ ਦਿੱਤੀ ਗਈ ਸੀ।
ਅੱਜ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਔਰ ਮੈਂ, ਕਿਉਂਕਿ ਈਸਟ ਕਨਸਟੀਚੁਐਂਸੀ ਸਾਡੇ ਕਾਫੀ ਪ੍ਰੋਜੈਕਟ ਹੈ ਜਿਹੜੇ ਚੱਲ ਰਹੇ ਹੈ ਔਰ ਐਮਪੀ ਸਾਹਿਬ ਉਹ ਪ੍ਰੋਜੈਕਟ ਪ੍ਰੋਜੈਕਟਾਂ ਤੇ ਵਿਜ਼ਿਟ ਕਰਨਾ ਚਾਹੁੰਦੇ ਸੀਗੇ, ਜਿਹਦੇ 'ਚ ਸਪੈਸ਼ਲ ਜਿਹੜਾ ਅ, ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ ਬਣਾਇਆ ਗਿਆ, ਆਲਮੋਸਟ ਉਹ ਕੰਪਲੀਟ ਹੈ, ਕਿਉਂਕਿ ਅਸੀਂ ਉਹ ਦੇਖਣਾ ਚਾਹੁੰਦੇ ਸੀ ਕੋਈ ਉਹਦੇ 'ਚ ਕਮੀ ਤਾਂ ਨਹੀਂ ਰਹਿ ਗਈ।
ਤੇ ਇੱਕ ਛਿਆਹਠ ਕੇਵੀ ਦਾ ਸਬ ਸਟੇਸ਼ਨ ਹੈ ਜਿਹੜਾ ਟਿੱਬਾ ਰੋਡ ਤੇ ਬਣਾਇਆ ਗਿਆ ਹੈ। ਔਰ ਟਿੱਬਾ ਰੋਡ ਤੇ ਦੋ ਸਕੂਲ ਹੈ ਜਿਨ੍ਹਾਂ ਦਾ ਕੰਮ ਚੱਲ ਰਿਹਾ ਔਰ ਉਹਦੇ ਨਾਲ ਬੱਤੀ ਸੈਕਟਰ 'ਚ ਇੱਕ ਅਸੀਂ ਕਲੱਬ ਬਣਾ ਰਹੇ ਹਾਂ ਉਸ ਦੇ ਇਲਾਕੇ ਦੇ ਲੋਕਾਂ ਵਾਸਤੇ। ਸੋ ਅਸੀਂ ਵਿਜ਼ਿਟ ਕਰਨ ਜਾਣਾ ਸੀ, ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਅੰਦਰ ਬੈਠੇ ਹਾਂ ਕਿ ਇਹ ਬਾਹਰੋਂ ਲੋਕ ਕਿਉਂ ਹੋ ਗਿਆ, ਸਾਡੇ ਤਾਂ ਨੌਲੇਜ ਹੀ ਨਹੀਂ ਹੈ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਤੁਸੀਂ ਕਿ ਪੁੱਛਿਆ ਕਿ ਹਾਂ ਵੀ ਕਿਉਂ ਬੰਦ ਕੀਤਾ ਗਿਆ?
ਨਹੀਂ, ਐਸਾ ਆਈ ਸਰਪ੍ਰਾਈਜ਼, ਕਿਉਂਕਿ ਮੈਂ ਤਾਂ ਹੁਣ ਜਦੋਂ ਆਇਆ ਬਾਹਰ, ਜਦੋਂ ਮੈਂ ਅੰਦਰ ਆਇਆ ਤੇ ਮੈਨੂੰ ਕਿਸੇ ਨੇ ਇਹ ਗੱਲ ਕਹੀ ਨਹੀਂ ਅਸੀਂ ਲੋਕ ਕਰਨ ਲੱਗੇ ਹਾਂ। ਮੈਂ ਕਿਹਾ ਐਮਪੀ ਸਾਹਿਬ ਨੂੰ ਅ, ਮੈਂ ਲੈ ਕੇ ਜਾਣਾ ਤੇ ਹੁਣ ਆਇਆ ਤੇ ਹੁਣ ਬੰਦ ਹੈ। ਬੇਸਿਕਲੀ ਕੀ ਹੈ, ਆ ਜਿਹੜੇ ਪ੍ਰੋਜੈਕਟਾਂ ਦੀ ਮੈਂ ਗੱਲ ਕਰ ਰਿਹਾ, ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ, ਛਿਆਹਠ ਕੇਵੀ ਦਾ ਸਬ ਸਟੇਸ਼ਨ, ਇੱਕ ਸਾਡਾ ਹੋਰ ਕਲੱਬ ਬਣ ਰਿਹਾ, ਦੋ ਸਕੂਲ ਬਣ ਰਹੇ ਆ। ਬੇਸਿਕਲੀ ਐਮਪੀ ਸਾਹਿਬ ਉਹ ਪ੍ਰੋਜੈਕਟਾਂ ਤੇ ਵਿਜ਼ਿਟ ਕਰਨਾ ਚਾਹੁੰਦੇ ਸੀ, ਕਿਉਂਕਿ ਮੇਰਾ ਹਲਕਾ ਹੈ, ਉਹ ਕਾਂਗਰਸ ਵੇਲੇ ਅਸੀਂ ਸ਼ੁਰੂ ਕੀਤੇ ਸੀਗੇ ਤੇ ਉਹ ਉੱਥੇ ਜਾਣ ਤੋਂ ਸਾਨੂੰ ਰੋਕਤਾ ਗਿਆ। ਮੈਨੂੰ ਨਹੀਂ ਪਤਾ ਕਿ ਰੀਜ਼ਨ ਕੀ ਹੈ।
ਉਹ ਪ੍ਰੋਜੈਕਟ ਕੰਪਲੀਟ ਹੋ ਚੁੱਕੇ ਨੇ ਜੀ, ਕਹਿੰਦੇ ਵੀ ਉਹ ਉਦਘਾਟਨ ਕਰਨ ਵਾਸਤੇ।
ਨਾ ਨਾ, ਉਦਘਾਟਨ ਦਾ ਤਾਂ ਕੰਮ ਹੀ ਕੋਈ ਨਹੀਂ ਹੈ।
ਹਾਂਜੀ, ਕੰਪਲੀਟ।
ਹਜੇ ਤਾਂ ਪ੍ਰੋਜੈਕਟ ਚੱਲ ਰਹੇ ਹੈ।
ਅੱਛਾ ਜੀ।
ਮਤਲਬ ਕਿਸੇ ਦੇ ਪੇਂਟ ਹੋਣਾ ਹੈ, ਕਿਸੇ ਦੇ ਟਾਈਲਾਂ ਲੱਗਣੀਆਂ ਹੈ, ਇਹੋ ਜਿਹਾ ਕੁਝ ਨਹੀਂ ਹੈ। ਉਹ ਪ੍ਰੋਜੈਕਟਾਂ ਤੇ ਤਾਂ ਤੁਸੀਂ ਲੋਕ ਵੀ ਜਾ ਸਕਦੇ ਹੋ, ਇਹ ਤਾਂ ਪਬਲਿਕ ਦੇ ਪ੍ਰੋਜੈਕਟ ਹੈ, ਕੋਈ ਵੀ ਜਾ ਸਕਦਾ। ਬਟ ਆਹ this is totally unfortunate, ਇਹ ਅੱਜ ਤੱਕ ਕਦੀ ਨਹੀਂ ਹੋਇਆ ਕਿ ਇਦਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ।
ਪੁਲਿਸ ਕਹਿ ਰਹੀ ਹੈ ਕਿ ਸੁਰੱਖਿਆ ਨੂੰ ਲੈ ਕੇ ਕੀਤਾ ਵਾ।
ਸੁਰੱਖਿਆ
ਸਰ, ਕਿਹੜੀ ਸਰਕਾਰ ਵੇਲੇ ਪ੍ਰੋਜੈਕਟ ਆਇਆ ਸੀਗਾ ਜੀ? ਉਹ ਕਿਹੜੀ ਸਰਕਾਰ ਵੇਲੇ ਆਇਆ?
ਕਾਂਗਰਸ ਵੇਲੇ, ਕਿਉਂਕਿ ਇਸ ਕਨਸਟੀਚੁਐਂਸੀ ਦਾ ਮੈਂ ਐਮਐਲਏ ਰਿਹਾ। ਅਸੀਂ ਉੱਥੇ ਗਿਆਰਾਂ ਸਕੂਲ ਲੈ ਕੇ ਆਏ ਸੀਗੇ, ਜਿਹੜੇ ਕਿ ਤਿੰਨ ਇੱਕ ਕੰਪਲੀਟ ਹੋ ਕੇ ਹੈਂਡਓਵਰ ਹੋ ਗਿਆ ਔਰ ਦੋ ਦਾ ਕੰਮ ਚੱਲ ਰਿਹਾ, ਬਾਕੀ ਰੁਕੇ ਹੋਏ ਆ। ਤੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ, ਜਿਹਦੇ ਵਿੱਚ ਅ, ਦੋ ਮਲਟੀਪਰਪਸ ਹਾਲ ਬਣ ਬਣੇ ਹੈ ਔਰ ਜਿਹਦੇ 'ਚ ਸੀਨੀਅਰ ਸਿਟੀਜ਼ਨ ਹੋਮ, ਬੱਚਿਆਂ ਵਾਸਤੇ ਅ, ਸਿਲਾਈ ਮਸ਼ੀਨ ਵਾਸਤੇ ਇੱਕ ਹਾਲ ਬਣਿਆ ਔਰ ਕੰਪਿਊਟਰ ਵਾਸਤੇ ਇੱਕ ਲੜਕੀਆਂ ਵਾਸਤੇ ਹਾਲ ਬਣਿਆ। ਉਹ ਅਸੀਂ ਜਾ ਕੇ ਵਿਜ਼ਿਟ ਕਰਨਾ ਚਾਹੁੰਦੇ ਸੀ, ਉਹ ਕੰਮ ਕਿੱਥੇ ਤੱਕ ਪਹੁੰਚਿਆ, ਕਿਉਂਕਿ ਉਸ ਇਲਾਕੇ ਦੇ ਵਿੱਚ ਈਡਬਲਯੂਐਸ ਕਲੋਨੀ ਹੈ, ਗਰੀਬ ਪਰਿਵਾਰ ਰਹਿੰਦੇ ਹੈ ਤੇ ਉਹਨਾਂ ਦੇ ਦੁੱਖ ਸੁੱਖ ਵਾਸਤੇ ਜਾਂ ਉਹਨਾਂ ਦੀ ਖੁਸ਼ੀ ਗਮ ਵਾਸਤੇ ਉਹ ਚੀਜ਼ਾਂ ਬਣਾਈਆਂ ਗਈਆਂ ਸੀ। ਔਰ ਇਹਦੇ ਨਾਲ ਟਿੱਬਾ ਰੋਡ ਦੇ ਉੱਤੇ ਛਿਆਹਠ ਕੇਵੀ ਦਾ ਸਬ ਸਟੇਸ਼ਨ ਹੈ, ਕਿਉਂਕਿ ਉੱਥੇ ਲਾਈਟ ਦੀ ਬੜੀ ਸਮੱਸਿਆ ਸੀ, ਦੋ ਲੱਖ ਲੋਕ ਲਾਈਟ ਤੋਂ ਵਾਂਝੇ ਸੀਗੇ।
ਤੇ ਹੁਣ ਤੁਹਾਡੀ ਅਗਲੀ ਸਟ੍ਰੈਟਜੀ ਕੀ ਹੈ?
ਉਹ ਲੱਗਣ ਨਾਲ ਲਾਈਟ ਦੀ ਸਮੱਸਿਆ ਹਮੇਸ਼ਾ ਵਾਸਤੇ ਖਤਮ ਹੋ ਗਈ। ਤੀਜਾ ਸਾਡਾ ਟਿੱਬਾ ਰੋਡ ਤੇ ਇੱਕ ਸਕੂਲ ਸੀਗਾ ਮਹਾਤਮਾ ਇਨਕਲੇਵ ਦੇ ਵਿੱਚ, ਉਹ ਵੀ ਸਕੂਲ ਸੇਮ ਜਿਹੜਾ ਸਕੂਲ ਦਾ ਉਦਘਾਟਨ ਹੋਇਆ, ਇਹਦੇ ਵਰਗਾ ਬਣ ਰਿਹਾ। ਅਸੀਂ ਉਹ ਵਿਜ਼ਿਟ ਕਰਨਾ ਚਾਹੁੰਦੇ ਹਾਂ।
ਨਹੀਂ, ਰੱਸੀਆਂ ਨਾਲ ਬੰਨਿਆ ਗਿਆ ਸਰ ਗੇਟ ਨੂੰ ਬੰਦ ਤਾਂ
ਨਹੀਂ ਨਹੀਂ ਸਰ, ਨਹੀਂ, ਖੁੱਲ੍ਹਾ ਹੀ। ਅਸੀਂ ਖੜੇ ਹਾਂ ਪ੍ਰੋਟੈਕਸ਼ਨ, ਸਾਡੇ ਅਫਸਰ ਸਾਹਿਬਾਨ ਬਹੁਤ ਰਹਿ ਰਹੇ ਅੰਦਰ, ਉਹਦੀ ਪ੍ਰੋਟੈਕਸ਼ਨ ਵਾਸਤੇ ਖੜੇ ਹਾਂ ਅਸੀਂ।
ਨਹੀਂ, ਰੱਸੀਆਂ ਨਾਲ ਗੇਟ ਬੰਦ ਕਰਨ ਦਾ ਕਾਰਨ?
ਵੈਸੇ ਹੀ ਕੀਤਾ, ਕੋਈ ਪ- ਗਲਤ ਅਨਸਰ ਕੋਈ ਅੰਦਰ ਨਾ ਜਾਵੇ ਅੰਦਰ ਜੋ।
ਨਹੀਂ, ਪੁਲਿਸ ਤੋਂ ਨਹੀਂ, ਮਤਲਬ ਤੁਹਾਨੂੰ ਲੱਗਦਾ ਵੀ ਪੁਲਿਸ ਖੜਿਆਂ ਦਾ ਕਿਸੇ ਨੂੰ ਡਰ ਨਹੀਂ ਹੈਗਾ?
ਪ੍ਰੋਟੈਕਸ਼ਨ
ਤੁਸੀਂ ਬਾਹਰੋਂ ਜਿਹੜਾ ਕੁੰਡੇ ਬੰਦ ਕੀਤੇ ਗਏ ਨੇ।
ਨਹੀਂ ਨਹੀਂ, ਕੋਈ ਵੀ ਬੰਦਾ ਕੋਈ ਗਲਤ ਅਨਸਰ ਕੋਈ ਸ਼ਰਾਰਤ ਨਾ ਕਰੇ, ਇਸ ਕਰਕੇ ਖੜੇ ਹਾਂ ਅਸੀਂ। ਬਾਕੀ ਆਉਣ ਜਾਣ ਦੀ ਕੋਈ ਪ੍ਰੋਟੈਕਸ਼ਨ
ਪਰ ਪ੍ਰੋਟੈਕਸ਼ਨ ਤਾਂ ਬਿੱਟੂ ਬਿੱਟੂ ਜੀ ਕੋਲ ਵੈਸੀ ਪ੍ਰੋਟੈਕਸ਼ਨ ਬਹੁਤ ਹੈਗੀ ਆ, ਪ੍ਰੋਟੈਕਸ਼ਨ ਦੀ ਕਿਹੜੀ ਲੋੜ ਪੈ ਗਈ?
ਨਹੀਂ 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 ਉਹ ਤੁਹਾਨੂੰ ਪਤਾ ਇਲੈਕਸ਼ਨ ਦੇ ਨਾ ਤੇ ਸਖਤਾਈ ਥੋੜੀ ਹੁੰਦੀ ਹੈ।
ਤੁਹਾਨੂੰ ਕੋਈ ਆਰਡਰ ਆਇਆ ਸੀਗਾ
ਨਹੀਂ, ਕੱਲ੍ਹ ਹੀ ਬੰਦ ਕੀਤਾ ਗਿਆ
ਨਹੀਂ,
ਬੰਦ
ਸਰ, ਕਾਰਨ ਕੀ ਹੈ ਸਰ?
ਬਾਕੀ ਨਹੀਂ ਲੀਡਰਾਂ
ਵੈਸੇ ਹੀ ਸਿਕਿਉਰਿਟੀ ਪ੍ਰੋਟੈਕਸ਼ਨ ਵਾਸਤੇ ਖੜੇ ਹਾਂ ਅਸੀਂ, ਕੋਈ ਉੱਦਾਂ ਨਹੀਂ ਖੜੇ ਹੈਗੇ,
ਕਾਰਨ ਕੀ ਹੈ sir?
ਨਹੀਂ, ਲੀਡਰਾਂ ਨੂੰ
ਕਿਸੇ ਨੂੰ ਰੋਕਣ ਵਾਸਤੇ ਨਹੀਂ ਖੜੇ ਅਸੀਂ,
Main gate sir, main gate
ਉਹ ਕਹਿੰਦੇ ਜੀ ਸਾਨੂੰ ਕਹਿੰਦੇ
ਪ੍ਰੋਟੈਕਸ਼ਨ ਵਾਸਤੇ।
ਨੂੰ ਰੱਸੀ ਰੱਸੀ ਸਰ, ਮੇਨ ਗੇਟ ਨੂੰ ਰੱਸੀ ਤੁਸੀਂ ਬੰਨੀ ਆ?
ਅੰਦਰ ਬੰਦ ਕਰ ਦਿੱਤਾ ਗਿਆ ਜੀ।
ਨਹੀਂ ਨਹੀਂ, ਅਸੀਂ ਨਹੀਂ ਬੰਨੀ, ਉਹ ਤਾਂ ਪ੍ਰੋਟੈਕਸ਼ਨ ਵਾਸਤੇ ਖੜੀ ਆ।
ਰੱਸੀ ਤੁਸੀਂ ਬੰਨੀ ਆ?
ਨਹੀਂ ਨਹੀਂ ਨਹੀਂ, ਸਾਨੂੰ ਨੀ ਪਤਾ ਕਿਹਨੇ ਬੰਨੀ ਹੈ, ਪ੍ਰੋਟੈਕਸ਼ਨ ਵਾਸਤੇ ਖੜੇ ਆ।